ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਪਰ ਉਸ ਦੀ ਜਿਹੜੀ ਮੌਤ ਆ, ਉਹ ਕਈ ਸਵਾਲ ਖੜ੍ਹੇ ਕਰ ਗਈ। ਪਹਿਲਾਂ ਆਖਿਆ ਜਾ ਰਿਹਾ ਸੀ ਕਿ ਮੋਟਰਸਾਈਕਲ ਬਲੈਰੋ ਗੱਡੀ ਦੇ ਵਿੱਚ ਵੱਜਿਆ, ਪਰ ਉਹ ਬਲੈਰੋ ਗੱਡੀ ਵੀ ਨਹੀਂ ਲੱਭੀ। ਫੇਰ ਆਖਿਆ ਗਿਆ ਕਿ ਢੱਠੇ ਭਿੜ ਰਹੇ ਸੀ, ਫੇਰ ਉਹ ਢੱਠੇ ਵੀ ਨਹੀਂ ਲੱਭੇ, ਨਾ ਹੀ ਉਸ ਢੱਠਿਆਂ ਦੇ ਕੋਈ ਖਰੋਚ ਨਜ਼ਰ ਆਈ। ਇਸ ਲਈ ਇਹ ਐਕਸੀਡੈਂਟ ਬਹੁਤ ਸਾਰੇ ਸਵਾਲ ਖੜ੍ਹੇ ਕਰਦਾ। ਆਪਾਂ ਅਕਸਰ ਦੇਖਦੇ ਹਾਂ ਕਿ ਜਿਹੜੇ ਰਾਈਡਰ ਰਾਈਡ 'ਤੇ ਜਾਂਦੇ ਆ, ਉਹਨਾਂ ਦੇ ਹੈਲਮਟ 'ਤੇ ਗੋਪਰੋ ਦੇ ਕੈਮਰੇ ਲੱਗੇ ਹੁੰਦੇ ਆ। ਉਹ ਕਿਉਂ ਨਹੀਂ ਲੱਗਾ ਸੀ ਜਾਂ ਫਿਰ ਉਹ ਕੈਮਰਾ ਕਿੱਥੇ ਗਿਆ? ਇਹ ਇੱਕ ਜਾਣਾ ਨਹੀਂ ਹੁੰਦਾ ਰਾਈਡ 'ਤੇ, ਇਹ ਸਾਰਾ ਗਰੁੱਪ ਹੁੰਦਾ। ਉਹ ਗਰੁੱਪ ਕਿੱਥੇ ਗਿਆ? ਉਹ ਦੋਸਤ ਕਿੱਥੇ ਗਏ? ਕਿਸੇ ਨੇ ਵੀ ਉਹਨਾਂ ਦੋਸਤਾਂ ਦੀ ਖੋਜ ਖਬਰ ਨਹੀਂ ਕੀਤੀ ਤੇ ਆਖ ਦਿੱਤਾ ਗਿਆ ਕਿ ਐਕਸੀਡੈਂਟ ਹੋਇਆ। ਆਪਾਂ ਸਾਰੇ ਜਾਣਦੇ ਹਾਂ, ਇੱਕ ਐਕਸੀਡੈਂਟ ਹੋਇਆ ਸੀ ਦੀਪ ਸਿੱਧੂ ਦਾ, ਉਹ ਆਪਣਾ ਪੰਜਾਬ ਦਾ ਹੀਰਾ ਜੋ ਆਪਣੇ ਤੋਂ ਸਦਾ ਲਈ ਵਿਛੜ ਗਿਆ। ਆਪਾਂ ਸਾਰੇ ਜਾਣਦੇ ਹਾਂ, ਜਿਵੇਂ ਕਿ ਆਪਾਂ ਫਿਲਮਾਂ ਦੇ ਵਿੱਚ ਵੇਖਦੇ ਹਾਂ, ਕੁਝ ਐਕਸੀਡੈਂਟ ਹੁੰਦੇ ਆ, ਕੁਝ ਕਰਵਾਏ ਜਾਂਦੇ ਆ। ਸੋ ਕੌਣ ਆ ਉਹ ਲੋਕ ਜਿਨ੍ਹਾਂ ਨੇ ਆਪਣਾ ਪੱਲਾ ਝਾੜ ਲਿਆ, ਜਿਨ੍ਹਾਂ ਨੇ ਇਹ ਜਾਂਚ ਕਰਨੀ ਸੀ ਇਹ ਐਕਸੀਡੈਂਟ ਕੁਦਰਤੀ ਹੋਇਆ ਜਾਂ ਇਹ ਕਰਵਾਇਆ ਗਿਆ? ਪਰ ਕਈ ਜੋ ਜਵੰਦੇ ਨੂੰ ਚਾਹੁਣ ਵਾਲੇ ਆ, ਉਹ ਮੰਗ ਕਰ ਰਹੇ ਆ ਕਿ ਇਸ ਕੇਸ ਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਆ। ਜਵੰਦਾ ਆਪਣੇ ਪਰਿਵਾਰ ਦੇ ਵਿੱਚ ਇਕੱਲਾ ਹੀ ਸੀ ਤੇ ਹੁਣ ਉਸ ਦੇ ਪਰਿਵਾਰ ਉੱਪਰ ਐਡਾ ਕਹਿਰ ਟੁੱਟ ਚੁੱਕਿਆ, ਉਹਨਾਂ ਨੂੰ ਵਿਚਾਰਿਆਂ ਨੂੰ ਸਮਝ ਹੀ ਨਹੀਂ ਲੱਗ ਰਹੀ ਕਿ ਅਸੀਂ ਕਰਗੇ ਕੀ। ਪਰ ਪੰਜਾਬ ਦੇ ਜਿਹੜੇ ਸੁਹਿਰਦ ਲੋਕ ਆ, ਉਹ ਜ਼ਰੂਰ ਇਸ ਚੀਜ਼ ਦੀ ਮੰਗ ਕਰ ਰਹੇ ਆ, ਭਾਵੇਂ ਹਾਲੇ ਦੱਬੀ ਆਵਾਜ਼ ਦੇ ਵਿੱਚ ਹੀ ਕਰ ਰਹੇ ਆ। ਤੁਹਾਨੂੰ ਦੱਸ ਦਿੰਨੇ ਆ, ਰਾਜਵੀਰ ਜਵੰਦਾ ਇੱਕ ਰਾਈਡਰ ਸੀ। ਉਸ ਦਾ ਜਿਹੜਾ ਹੈਲਮਟ ਆ, ਉਹ ਕਰੀਬ ਤਿੰਨ ਲੱਖ ਰੁਪਏ ਦੇ ਨੇੜੇ ਆ ਤੇ ਪਹਿਲਾਂ ਆਖਿਆ ਜਾ ਰਿਹਾ ਸੀ ਕਿ ਉਸ ਦਾ ਹੈਲਮਟ ਟੁੱਟ ਗਿਆ। ਜੇ ਹੈਲਮਟ ਟੁੱਟਿਆ ਤਾਂ ਉਸ ਦੇ ਸਿਰ ਦੇ ਵਿੱਚ ਕੋਈ ਸੱਟ ਕਿਉਂ ਨਹੀਂ ਲੱਗੀ? ਕਈ ਡਾਕਟਰਾਂ ਦਾ ਕਹਿਣਾ ਕਿ ਜਦੋਂ ਰਾਜਵੀਰ ਜਵੰਦੇ ਦਾ ਐਕਸੀਡੈਂਟ ਹੋਇਆ, ਜੇ ਉਸ ਨੂੰ ਫਸਟ ਏਡ ਸਹੀ ਤਰੀਕੇ ਨਾਲ ਦਿੱਤੀ ਜਾਂਦੀ ਤੇ ਉਸ ਨੂੰ ਫੱਟੇ ਦੇ ਉੱਪਰ ਲਟਾਇਆ ਜਾਂਦਾ, ਉਸ ਨੂੰ ਸਹੀ ਤਰੀਕੇ ਨਾਲ ਹਸਪਤਾਲ ਲੈ ਕੇ ਆਉਂਦੇ, ਤਾਂ ਹੋ ਸਕਦਾ ਰਾਜਵੀਰ ਜਵੰਦੇ ਦੀ ਜਾਨ ਬਚ ਜਾਂਦੀ। ਜਿਨ੍ਹਾਂ ਲੋਕਾਂ ਨੇ ਰਾਜਵੀਰ ਜਵੰਦੇ ਨੂੰ ਚੱਕਿਆ, ਨਾ ਹੀ ਉਹਨਾਂ ਤੋਂ ਕੋਈ ਸਵਾਲ ਜਵਾਬ ਕੀਤਾ ਗਿਆ।
ਤੇ ਰਾਜਵੀਰ ਜਵੰਦਾ ਪੰਜਾਬੀ ਗਾਇਕ, ਇੱਕ ਨੌਜਵਾਨ ਮੁੰਡਾ ਜਿਹੜਾ ਕਿ ਸਦਾ ਲਈ ਵਿਛੜ ਗਿਆ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਇਹ ਬਿਆਨ ਜ਼ਰੂਰ ਦਿੱਤਾ ਕਿ ਪਤਾ ਨਹੀਂ ਕੀ ਗੱਲ ਆ, ਪੱਗਾਂ ਵਾਲੇ ਇਹਨਾਂ ਨੂੰ ਚੁੱਭਦੇ ਆ, ਪੱਗਾਂ ਵਾਲੇ ਇਹਨਾਂ ਨੂੰ ਰਾਸ ਨਹੀਂ ਆਉਂਦੇ। ਪਤਾ ਨਹੀਂ ਤਾਂ ਕੋਈ ਰੱਬ ਦੀ ਮਰਜ਼ੀ ਆ, ਪਤਾ ਨਹੀਂ ਇਹ ਕੁਦਰਤੀ ਵਰਤਾਰਾ, ਪਰ ਇਹ ਜਾਂਚ ਦਾ ਵਿਸ਼ਾ। ਕਈ ਸਵਾਲ ਜ਼ਰੂਰ ਖੜ੍ਹੇ ਹੁੰਦੇ ਆ ਕਿ ਵਾਕਈ ਇਹ ਕੁਦਰਤੀ ਵਰਤਾਰਾ ਜਾਂ ਫਿਰ ਕਿਸੇ ਨੇ ਕੋਈ ਸਾਜ਼ਿਸ਼ ਘੜੀ ਆ। ਉਹ ਦੋਸਤ ਜ਼ਰੂਰ ਪਤਾ ਕਰਨੇ ਚਾਹੀਦੇ ਆ ਜੋ ਨਾਲ ਰਾਈਡ 'ਤੇ ਨਿਕਲੇ ਸੀ ਕਿ ਫਾਸਲਾ ਹੀ ਇੰਨਾ ਪੈ ਗਿਆ ਕਿ ਉਸ ਨੂੰ ਚੱਕਿਆ ਹੀ ਨਹੀਂ।